ਗੁਰੂ ਹਰ ਸਹਾਏ ਵਿੱਚ ਆਏ ਦਿਨ ਚੋਰੀਆਂ ਦਾ ਸਿਲਸਿਲਾ ਜਾਰੀ ਹੈ। ਅਜਿਹਾ ਕੋਈ ਦਿਨ ਨਹੀਂ ਜਾਂਦਾ ਜਦੋਂ ਕੋਈ ਚੋਰੀ ਨਾ ਹੋਈ ਹੋਵੇ। ਇੱਦਾਂ ਦੀ ਹੀ ਇੱਕ ਘਟਨਾ ਅੱਜ ਸਵੇਰੇ ਦੇਖਣ ਨੂੰ ਮਿਲੀ ਹੈ ਕੋਕਾ ਕੋਲਾ ਏਜੰਸੀ ਦੇ ਵਿੱਚ। ਗੁਰੂ ਹਰ ਸਹਾਏ ਦੇ ਮੁਕਤਸਰ ਰੋਡ ਨੇੜੇ ਬੂਟਾ ਰਾਮ ਧਰਮਸ਼ਾਲਾ ਕੋਲ ਉਡੀਕ ਐਂਡ ਕੰਪਨੀ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਉਡੀਕ ਚੰਦ ਦੇ ਦੱਸਣ ਮੁਤਾਬਕ ਉਹ ਰਾਤ ਨੂੰ 9 ਵਜੇ ਦੇ ਕਰੀਬ ਦੁਕਾਨ ਬੰਦ ਕਰਕੇ ਜਦੋਂ ਆਪਣੇ ਘਰ ਵਾਪਸ ਚਲੇ ਗਏ ਤਾਂ ਸਵੇਰ ਜਦੋਂ ਉਹਨਾਂ ਵੱਲੋਂ ਦੁਕਾਨ ਖੋਲ੍ਹੀ ਗਈ ਤਾਂ ਦੁਕਾਨ ਦੇ ਪਿਛਲੇ ਸਾਈਡ ਤੋਂ ਦੀਵਾਰ ਨੂੰ ਤੋੜ ਕੇ ਚੋਰਾਂ ਵੱਲੋਂ ਤਕਰੀਬਨ 50,000 ਰੁਪਏ ਦਾ ਸਮਾਨ ਚੋਰੀ ਕਰਕੇ ਲੈ ਗਏ ਨੇ। ਤੇ ਮੌਕੇ ਤੇ ਪਹੁੰਚੇ ਐਸਐਚਓ ਜਸਵਿੰਦਰ ਸਿੰਘ ਬਰਾੜ ਨੇ ਕਿਹਾ ਕਿ ਜਿਵੇਂ ਪਿਛਲੇ ਦਿਨੀ ਇੱਕ ਚੋਰੀ ਦੀ ਘਟਨਾ ਨੂੰ ਅਸੀਂ 12 ਘੰਟਿਆਂ ਅੰਦਰ ਟਰੇਸ ਕਰ ਲਿਆ ਸੀ, ਇਸ ਨੂੰ ਵੀ ਜਲਦ ਤੋਂ ਜਲਦ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਉਡੀਕ ਚੰਦ ਹੈ ਜੀ।
ਦੁਕਾਨ ਕਿਹੜੀ ਸਾਈਡ ਹੈ ਤੁਹਾਡੀ?
ਮੈਂ ਮੁਕਤਸਰ ਰੋਡ, ਉਡੀਕ ਐਂਡ ਕੰਪਨੀ, ਕੋਕਾ ਕੋਲਾ ਏਜੰਸੀ ਮੇਰੀ ਹੈ ਜੀ।
ਤੇ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ ਚੋਰੀ ਦਾ?
ਸਵੇਰ ਤੱਕ 9 ਵਜੇ ਪਤਾ ਲੱਗਾ ਜੀ।
ਤੇ ਰਾਤ ਨੂੰ ਦੁਕਾਨ ਕਿੰਨੇ ਵਜੇ ਬੰਦ ਕਰਦੇ ਹੋ?
9 ਵਜੇ ਬੰਦ ਕਰਕੇ ਗਏ ਜੀ।
ਤੇ ਜਦੋਂ ਸਵੇਰ ਆਏ ਹੋ, ਕਿਵੇਂ ਪਤਾ ਲੱਗਿਆ?
ਪਤਾ ਲੱਗਾ ਰਾਤ ਨੂੰ ਸ਼ਟਰ ਚੱਕਿਆ, ਰੋਸ਼ਨੀ ਅੰਦਰ ਹੋ ਗਈ। ਅੰਦਰ ਵੇਖਿਆ ਸਾਰਾ ਮਾਲ ਹੀ ਅੱਖਰੋ ਬਖਰੋ ਹੋਇਆ ਪਿਆ। ਬਾਹਰ ਸੁੱਟਿਆ ਪਿਆ ਮਾਲ ਸਾਰਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ?
ਨੁਕਸਾਨ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੈ ਗਿਆ ਭਾਜੀ?
ਭਾਈ, ਇੱਕ ਮੇਨ ਮੋਟੀ ਆਈਟਮ ਬੈਟਰਾ, ਇਨਵੇਟਰ, ਸਿਲੰਡਰ, ਕੋਲਡ ਡਰਿੰਕ, ਗੱਲੇ 3,000 ਰੁਪਈਆ ਪਿਆ ਸੀ, ਉਹ ਲੈ ਗਏ।
ਇਹ ਪਿੱਛੋਂ ਦੀ ਆਏ ਨੇ ਕੋਈ ਕੰਧ ਪਾੜ ਕੇ?
ਪਿੱਛੋਂ ਇੱਕ ਕੰਧ ਪਾੜ ਕੇ ਆਏ।
ਕੋਈ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਸੀ?
ਨਹੀਂ ਲੱਗਾ ਹੈ।
ਕੋਈ ਆਸ-ਪਾਸ ਚੈੱਕ ਕੀਤੇ ਆ ਕੋਈ ਦੁਕਾਨਾਂ ਤੋਂ?
ਸਾਰਾ ਕਿਤੇ ਵੇਖ ਲਿਆ ਜੀ, ਕੁਛ ਦੇ ਨਹੀਂ ਆਉਂਦਾ ਪਿਆ ਜੀ।
ਅੱਛਾ, ਕਿਤੇ ਵੀ ਨਹੀਂ ਮਿਲਿਆ?
ਨਹੀਂ।
ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਹਾਂਜੀ, ਪਹੁੰਚ ਗਏ ਜੀ, ਐਸਐਚਓ ਸਾਹਿਬ ਆਪ ਆਏ ਸੀਗੇ।
ਠੀਕ ਹੈ। ਵੀਰੇ, ਜਿਹੜੀਆਂ ਚੋਰੀਆਂ ਬਾਜ਼ਾਰ, ਮੇਨ ਬਾਜ਼ਾਰ 'ਚ ਹੀ ਹੋਣੀਆਂ ਸ਼ੁਰੂ ਹੋ ਗਈਆਂ ਨੇ। ਅੱਗੇ ਜਿੱਥੇ ਸੁੰਨਸਾਨ ਇਲਾਕੇ ਹੁੰਦੇ ਸੀ, ਉੱਥੇ ਹੁੰਦੀਆਂ ਸੀ, ਹੁਣ ਤਾਂ ਜਿਹੜੇ ਬਾਜ਼ਾਰ 'ਚ ਹੀ ਹੋਣ ਲੱਗ ਪਈਆਂ ਨੇ। ਕਿਵੇਂ ਵੇਖਦੇ ਹੋ?
ਵੇਖਣਾ ਕੀ ਹੈ ਜੀ, ਇਹ ਸਰਕਾਰ ਧਿਆਨ ਹੀ ਨਹੀਂ ਕਰ ਰਹੀ। ਜਦੋਂ ਵੇਖ ਲਓ ਕੋਈ ਨਾ ਕੋਈ ਚੋਰੀ ਹੋਈ ਰਹਿੰਦੀ ਹੈ ਬਾਜ਼ਾਰ 'ਚ। ਅੱਜ ਉੱਥੇ ਹੋ ਗਈ, ਕੱਲ੍ਹ ਉੱਥੇ ਹੋ ਗਈ, ਸਵੇਰੇ ਉੱਥੇ ਹੋ ਗਈ, ਅੱਜ ਸਾਡੀ ਹੋ ਗਈ ਹੈ। ਅੱਜ ਸਵੇਰੇ ਆ ਬਾਊ ਸਾਡੇ ਦਾ ਇਨਵੇਟਰ ਬੈਟਰਾ ਲੈ ਕੇ ਚੱਕ ਕੇ, ਮੇਰਾ ਸਿਲੰਡਰ ਲੈ ਕੇ ਚੱਕ ਕੇ, 4-5 ਹਜ਼ਾਰ ਬਾਊ ਦਾ ਰੁਪਈਆ ਪੈਸੇ ਪਿਆ ਹੈ, ਪਰਚੀਆਂ ਪੁਰਚੀਆਂ ਭਾਣ ਉਹ ਲੈ ਕੇ ਚੱਕ ਕੇ।
ਦਿਨ ਦਿਹਾੜੇ ਹੋਈ ਸੀ ਚੋਰੀ ਤੁਹਾਡੀ ਸਿਲੰਡਰ ਦੀ?
ਨਾ ਨਾ, ਰਾਤ ਨੂੰ ਲਗਿਆ ਨਹੀਂ ਕੱਢ ਕੇ।
ਤੁਹਾਡਾ ਜਿਹੜਾ
ਰਾਤ ਨੂੰ, ਰਾਤ ਨਾਲ ਹੀ ਇਹਨਾਂ ਨਾਲ ਹੀ ਲਗਾਇਆ ਸਮਾਨ ਅੰਦਰ, ਮੇਰਾ ਸਮਾਨ ਅੰਦਰ ਪਿਆ ਹੁੰਦਾ ਇਹਨਾਂ ਦੇ।
ਅੱਛਾ।
ਅੱਗੇ ਵੀ ਇੱਕ ਵਾਰ ਚੱਕਿਆ ਗਿਆ ਸਿਲੰਡਰ। ਅੱਗੇ ਵੀ ਦੋ ਵਾਰ ਚੋਰੀ ਇਹਨਾਂ ਦੀ ਹੋ ਚੁੱਕੀ ਹੈ, ਇੱਕ ਵਾਰੀ, ਦੋ ਵਾਰ ਚੋਰੀ ਅੱਗੇ ਵੀ, ਅੱਗੋਂ ਪਾਟਿਆ ਸੀਗਾ, ਸ਼ਟਰ ਪੱਟਿਆ ਸੀ ਅੱਗੇ, ਇੱਕ ਵਾਰ ਪਿੱਛੋਂ ਪਾਟਿਆ ਸੀ ਕੰਧ। ਔਰ ਤੀਜੀ ਵਾਰੀ ਹੋਈ ਇਹਨਾਂ ਦੀ ਚੋਰੀ ਬਾਊ ਦੀ।
ਪਿਛਲੀ ਵਾਰੀ ਕੋਈ ਟਰੇਸ ਹੋਈ ਸੀ ਚੋਰੀ?
ਪਿਛਲੀ ਵਾਰੀ, ਹਾਂਜੀ ਹਾਂਜੀ, ਪਿਛਲੀ ਵਾਰ ਕੋਲਡ ਡਰਿੰਕ ਲੈ ਕੱਢ ਕੇ ਥੋੜ੍ਹਾ ਜਿਹਾ ਗੱਲੇ ਪਰਚੀਆਂ ਪੁਰਚੀਆਂ ਵੀ ਉਹ ਲੈ ਗਏ, ਸਿਲੰਡਰ ਲੈ ਗਏ ਚੱਕ ਕੇ।
ਤੇ ਲੱਭ ਪਏ ਸੀ ਪਿਛਲੀ ਵਾਰ?
ਨਾ ਜੀ ਨਾ, ਕੋਈ ਨਹੀਂ ਲੱਭੇ।
ਕੋਈ ਕਾਰਵਾਈ ਨਹੀਂ ਹੋਈ ਸੀ?
ਨਾ ਜੀ, ਨਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ, ਸਾਡਾ ਸਮਾਨ ਜੋ ਦਿੱਤਾ ਮਿਲ ਜਾਏ ਵਾਪਸ। ਬਸ ਹੋਰ ਤਾਂ ਕੀ ਕਹਿਣਾ ਜੀ।